ਮੰਦਾ ਚੰਗਾ ਬੋਲਿਆ ਹੋਵੇ?
ਨਾ, ਮੈਨੂੰ ਕਿਸੇ ਨੇ ਮੰਦਾ ਬੋਲਿਆ, ਮੈਨੂੰ ਬੋਲਿਆ ਜੀਰੇ ਵਾਲੇ ਨੇ।
ਕੀ ਬੋਲਿਆ, ਕੀ ਕਹਿੰਦਾ ਉਹ?
ਮੈਨੂੰ ਕਹਿੰਦਾ ਮਰਾਸਣ ਕੁੜੀ ਆ ਵੀ।
ਅੱਛਾ, ਉਹ ਤੈਨੂੰ ਕਹਿੰਦਾ?
ਹਾਂ, ਉਹਨੇ ਮੈਨੂੰ ਆਖਿਆ ਕੁੜੀ ਆ ਵੀ ਮਰਾਸਣ।
ਅੱਛਾ, ਉਹ ਹੋਰ ਕੋਈ ਕਿਸੇ ਦਾ ਫੋਨ ਫਾਨ ਆਇਆ ਤੈਨੂੰ?
ਨਾ।
ਠੀਕ ਆ। ਤੇ ਹੁਣ ਟੋਕਰਾ tv ਵਾਲਿਆਂ ਨੇ ਵੀਡੀਓ ਪਾਈ, ਤੈਨੂੰ ਪੁੱਛ ਕੇ ਲੈ ਗਏ ਸੀਗੇ?
ਨਹੀਂ ਪੁੱਤ, ਮੈਨੂੰ ਨਹੀਂ ਪੁੱਛ ਕੇ ਖੜਿਆ, ਬਾਹਰੇ ਬਾਹਰੇ ਕਿਤੇ ਲੈ ਗਏ ਆ।
ਐ ਤੈਨੂੰ ਪਤਾ ਨਹੀਂ ਵੀਡੀਓ ਦਾ ਕੁਝ ਵੀ?
ਨਾ, ਮੈਨੂੰ ਕੋਈ ਪਤਾ ਨਹੀਂ, ਬਾਹਰੇ ਬਾਹਰੇ ਲੈ ਗਏ ਆ, ਘਰੇ ਲਿਆਉਂਦੇ ਤੇ ਮੈਨੂੰ ਪਤਾ ਲੱਗਦਾ।
ਐ ਤੈਨੂੰ ਕਿੱਥੋਂ ਪਤਾ ਲੱਗਾ ਫਿਰ?
ਮੈਨੂੰ ਪਤਾ ਲੱਗਾ ਰਿੜਗੋ ਆਈ ਉਹਦੇ ਵਿੱਚ ਮੋਬਾਈਲਾਂ 'ਚ, ਤੇ ਮੈਨੂੰ ਲੋਕਾਂ ਦੱਸਿਆ।
ਠੀਕ ਆ, ਠੀਕ ਆ। ਚਲੋ ਠੀਕ ਆ ਮਾਤਾ, ਕੋਈ ਨਹੀਂ, ਬਾਕੀ ਉਹਨਾਂ ਨੂੰ ਬੁਲਾਉਣੇ ਆ, ਗੱਲਬਾਤ ਕਰਦੇ ਆ ਤੇ ਫਿਰ ਬੈਠ ਕੇ, ਹਨਾ।
ਤੇ ਮਾਤਾ ਜੀ, ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਨਾ ਗੱਲ ਕਰੋ। ਮੈਂ ਤਾਂ ਪੱਤਰਕਾਰ ਹਾਂ, ਉਹਦੇ ਕੋਲ 50 ਖਬਰਾਂ ਹੋਰ ਨਿਊਜ਼ ਵਾਲੇ ਵੀ ਲੈਣਗੇ। ਤੁਸੀਂ ਇਕੱਲੇ
ਕੋਈ ਗੱਲ ਨਹੀਂ, ਮੈਂ ਖਬਰ ਤੇਰੇ ਤੋਂ ਲੈਣੀ ਹੁਣ, ਮੈਂ ਨਾਲ ਲੈਣੀ ਆ ਜੀਰੇ ਵਾਲੇ ਤੋਂ ਖਬਰ। ਮੈਂ ਮੁੰਡਾ ਤੁਹਾਡੇ ਕੋਲ ਦੋਵਾਂ ਕੋ ਭਰਨਾ ਹੀ, ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇਰਾ ਮਤਲਬ ਕੀ ਸੀ ਆ ਕੇ ਰੀੜਕਾ ਬਣਾ ਕੇ ਗਿਆ?
ਤੇ ਮਾਤਾ, ਮੈਂ ਤਾਂ ਖਬਰਾਂ ਵਾਲਾ ਆ, ਮੈਂ ਤਾਂ ਥਾਂ ਥਾਂ ਤੇ ਜਾਵਾਂਗਾ, ਤੁਸੀਂ
ਕਿਹੜਾ ਬੰਦਾ ਲੈ ਗਿਆ ਤੇਰੇ ਕੋਲ? ਤੇਰੇ ਕੋਲ ਕਿਹੜਾ ਬੰਦਾ ਲੈ ਗਿਆ?
ਨਹੀਂ ਬਣਾਈ ਕਿੰਨੇ ਆ, ਲਿਆਇਆ ਕੌਣ ਸੀ, ਆਇਆ ਕੌਣ ਸੀ, ਦੱਸ ਮੈਨੂੰ।
ਮੈਂ ਤੈਨੂੰ ਮਾਤਾ ਕਿਉਂ ਦੱਸਾਂ? ਮੈਂ ਸਵੇਰੇ ਤੇਰੇ ਕੋਲ ਆ ਰਹੇ ਨਾ, ਤੈਨੂੰ ਆ ਰਹੇ ਨੇ ਉਹ।
ਮੇਰੇ ਕੋਲ ਕੀ ਲੈਣ ਆਉਣਾ ਈ? ਮੇਰਾ ਤਾਂ ਮੁੰਡੇ ਦੇ ਰੀੜਕਾ ਪਾਈਆਂ ਨੇ ਵੀ ਇਹਦੀ ਮਾਂ ਪਿਓ ਨੇ ਮੁੱਲ ਵੇਚਿਆ, ਤੇਰੀ ਮਾਂ ਨੇ ਤੈਨੂੰ ਮੁੱਲ ਵੇਚਿਆ।
ਕਿਹਨੇ ਮੁੱਲ ਵਿੱਚ ਆ? ਉਹ ਪੁੱਛਿਆ ਸਾਰੀ ਨਿਊਜ਼ ਆਪ ਕਿਹਾ।
ਹੈਂ? ਰੀੜਕਾ ਬਣਾ ਕੇ ਤੂੰ ਗਿਆ ਹਰੀ ਕਾਲੇ ਹੜ ਤੇ, ਤੂੰ ਕਿੱਥਾਂ ਮੁੱਕਰਦਾ ਆ?
ਨਹੀਂ ਮਾਤਾ, ਮੇਰੀ ਸੁਣ ਲੈ ਗੱਲ, ਮੇਰੇ ਨਾਲ ਤੇਰਾ ਕੋਈ ਲੈਣਾ ਦੇਣਾ ਹੈ ਦੱਸ?
ਹਾਂ।
ਮੈਂ ਤਾਂ
ਮੇਰਾ ਲੈਣਾ ਦੇਣਾ, ਤੇਰਾ ਲੈਣਾ ਦੇਣਾ ਗਾਈ ਰੀੜਕਾ ਬਣਾਉਣ ਨੂੰ।
ਨਹੀਂ, ਤੂੰ ਜਦੋਂ ਪੈਸੇ ਲੈਣੀ ਉਦੋਂ, ਹੁਣ ਤੂੰ ਮੇਰੇ ਨਾਲ ਕਰਨ ਲੱਗ ਗਈ ਆ। ਜਦੋਂ
ਨਹੀਂ, ਪੈਸੇ ਮੈਨੂੰ ਕੀ ਦੇ ਕੇ ਗਿਆ, ਦੱਸ ਮੈਨੂੰ ਕੀ ਦਿੱਤਾ ਈ?